ਕਿਸਾਨ ਭਰਾਵੋ, ਜਿਸ ਤਰ੍ਹਾਂ ਤੁਹਾਨੂੰ ਕੀ ਪਤਾ ਹੈ ਵੀ ਨਰਮੇ ਦੀ ਖੇਤੀ ਹੌਲੀ ਹੌਲੀ ਖਤਮ ਹੋ ਰਹੀ ਹੈ, ਕੁਛ ਸੁੰਡੀ ਦੇ ਕਾਰਨ, ਕੁਛ ਸਹੀ ਬੀਜ ਨਾ ਮਿਲਣ ਦੇ ਕਾਰਨ। ਸੋ ਤੁਹਾਨੂੰ ਪਤਾ ਹੈ ਵੀ ਹੌਲੀ ਹੌਲੀ ਨਰਮੇ ਦੀ ਖੇਤੀ ਖਤਮ ਹੋ ਰਹੀ ਹੈ। ਸੋ ਕਿਸੇ ਟਾਈਮ ਵਿੱਚ ਨਰਮਾ ਆਪਣੇ ਮਾਨਸਾ ਜ਼ਿਲ੍ਹੇ ਦੀ ਸ਼ਾਨ ਹੁੰਦਾ ਸੀਗਾ। ਸੋ ਹੁਣ ਤੁਹਾਨੂੰ ਪਤਾ ਹੈ ਵੀ ਇਹ ਖੇਤੀ ਹੌਲੀ ਹੌਲੀ ਖਤਮ ਹੋ ਰਹੀ ਹੈ। ਸੋ ਹੁਣ ਉਹ ਨਰਮੇ ਵਾਲੇ ਕਿਸਾਨ ਉਸ ਜ਼ਮੀਨ ਵਿੱਚ ਕੀ ਬੀਜਣ? ਸੋ ਕਈ ਉਹਦੇ 'ਚ ਮੂੰਗੀ ਬੀਜਦੇ ਨੇ, ਕਈ ਬਾਜਰਾ ਬੀਜਦੇ ਨੇ ਅਤੇ ਜ਼ਿਆਦਾਤਰ ਕਿਸਾਨ ਕੀ ਕਰਦੇ, ਝੋਨੇ ਵੱਲ ਪਾਸੇ ਧਿਆਨ ਦਿੰਦੇ ਨੇ। ਸੋ ਤੁਹਾਨੂੰ ਦੱਸਦੇ ਹਾਂ ਵੀ ਤੁਸੀਂ ਉਹਦੇ ਵਿੱਚ ਕੀ ਬੀਜ ਸਕਦੇ ਹੋ ਅਤੇ ਤੁਸੀਂ ਮਤਲਬ ਮੁਨਾਫਾ ਵਧੀਆ ਕਮਾ ਸਕਦੇ ਹੋ। ਸੋ ਅੱਜ ਆਪਾਂ ਗੱਲ ਕਰਦੇ ਹਾਂ ਜੀ ਬਾਜਰੇ ਦੇ ਬਾਰੇ। ਸੋ ਕਿਸਾਨ ਭਰਾਵੋ, ਬਹੁਤ ਸਾਰੀਆਂ ਕੰਪਨੀਆਂ ਦੇ ਬਾਜਰਾ ਆਉਂਦੇ ਨੇ। ਸੋ ਉਹਨਾਂ ਵਿੱਚ ਇੱਕ ਹੈਗੀ ਜੀ pioneer ਕੰਪਨੀ। ਸੋ ਆਪਾਂ ਇਸ ਵਾਰ pioneer ਕੰਪਨੀ ਦਾ ਬਾਜਰਾ ਦੇ ਬੀਜਿਆ ਸੀਗਾ। ਸੋ ਤੁਸੀਂ ਉਹਦਾ ਛਿੱਟਾ ਦੇਖ ਸਕਦੇ ਹੋ, ਸਾਹਮਣੇ ਤੁਹਾਡੇ ਛਿੱਟੇ ਪਏ ਹੋਏ ਨੇ, ਸਾਹਮਣੇ ਤੁਹਾਡੇ ਖੇਤ ਵੀ ਦਿਸ ਰਿਹਾ ਅਤੇ ਸਾਹਮਣੇ ਤੁਸੀਂ ਛਿੱਟੇ ਵੀ ਦੇਖ ਸਕਦੇ ਹੋ। ਸੋ ਬਹੁਤ ਹੀ ਵਧੀਆ ਲੱਗਿਆ ਸਾਨੂੰ। ਸੋ ਆਹ ਤੁਹਾਨੂੰ ਅਸੀਂ ਸਾਰੀ ਜਾਣਕਾਰੀ ਦਿੰਦੇ ਹਾਂ pioneer ਬਾਜਰੇ ਦੇ ਬਾਰੇ। ਸੋ ਵੀਡੀਓ ਨਾਲ ਜੁੜੇ ਰਿਹਾ ਜੇ ਅਤੇ ਕੱਲੀ ਕੱਲੀ ਜਾਣਕਾਰੀ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੋਣ ਵਾਲੀ ਹੈ, ਕੋਈ ਵੀ ਜਾਣਕਾਰੀ ਮਿਸ ਨਾ ਕਰਿਆ ਜੇ। ਸੋ ਕਿਸਾਨ ਭਰਾਵੋ, pioneer ਇੱਕ ਅੰਤਰਰਾਸ਼ਟਰੀ ਖੇਤੀਬਾੜੀ ਕੰਪਨੀ ਹੈ ਜੋ ਕਈ ਕਿਸਮ ਦੇ ਹਾਈਬ੍ਰਿਡ ਬੀਜ ਬਣਾਉਂਦੀ ਹੈ, ਜਿਵੇਂ ਕਿ ਮੱਕੀ, ਸਰ੍ਹੋਂ ਅਤੇ ਬਾਜਰਾ। ਇਸ ਕੰਪਨੀ ਦੇ ਬੀਜ, ਬਾਜਰੇ ਦੇ ਬੀਜ ਭਾਰਤ ਦੇ ਕਈ ਰਾਜਾਂ ਵਿੱਚ ਕਿਸਾਨਾਂ ਦੀ ਪਹਿਲੀ ਪਸੰਦ ਹਨ। pioneer ਦੇ ਕੁਛ ਮਸ਼ਹੂਰ ਬਾਜਰੇ ਦੇ ਹਾਈਬ੍ਰਿਡ ਬੀਜ ਨੇ, ਜਿਵੇਂ ਕਿ ਤੁਹਾਨੂੰ ਦੱਸਦੇ ਹਾਂ pioneer ਛਿਆਸੀ ਐਮ ਚੌਂਹਠ, ਦੂਜੇ ਨੰਬਰ 'ਤੇ ਆਉਂਦਾ ਭਰਾਵੋ pioneer ਛਿਆਸੀ ਐਮ ਅਠਾਸੀ ਏਟੀ ਏਟ, ਤੀਜੇ ਨੰਬਰ 'ਤੇ ਆਉਂਦਾ ਭਰਾਵੋ pioneer ਏਟੀ ਸਿਕਸ ਐਮ ਚੌਂਤੀ। ਇਹ ਸਾਰੀਆਂ ਕਿਸਮਾਂ ਗਰਮੀ ਅਤੇ ਸੁੱਕੇ ਹਾਲਾਤਾਂ ਵਿੱਚ ਵੀ ਵਧੀਆ ਫਸਲ ਦਿੰਦੀਆਂ ਨੇ। ਸੋ ਆਓ ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਬੀਜ ਦੀ ਮਾਤਰਾ ਤੇ ਕਿੰਨੀ ਪਾਉਣੀ ਹੈ ਅਤੇ ਕਿੰਨੀ ਕੀ ਇਹਦੀ ਖਾਸੀਅਤਾਂ ਨੇ। ਹੁਣ ਆਓ ਗੱਲ ਕਰੀਏ pioneer ਬਾਜਰੇ ਦੀ ਖਾਸੀਅਤ। ਜਿਵੇਂ ਪਹਿਲੀ ਗੱਲ ਇਹ ਵੀ ਇਹ ਉਪਜ ਬਹੁਤ ਜ਼ਿਆਦਾ ਹੈ ਇਹਦੀ, ਇੱਕ ਏਕੜ ਦੇ ਵਿੱਚ ਤਕਰੀਬਨ ਦਸ ਤੋਂ ਚੌਦਾਂ ਕੁਇੰਟਲ ਤੱਕ ਪੈਦਾਵਾਰ ਮਿਲਦੀ ਹੈ, ਜੋ ਕਿ ਰਿਕਮੈਂਡ ਕੀਤੀ ਗਈ ਹੈ। ਦੂਜੀ, ਪੌਦਾ ਮੱਧਮ ਲੰਬਾਈ ਵਾਲਾ ਅਤੇ ਮਜ਼ਬੂਤ ਹੁੰਦਾ ਹੈ, ਜਿਸ ਨਾਲ ਫਸਲ ਵੀ ਡਿੱਗਦੀ ਨਹੀਂ ਗੀ। ਤੀਜੀ ਇਹਦੀ ਹੈਗੀ ਹੈ ਜੀ, ਦਾਣੇ ਮੋਟੇ ਅਤੇ ਚਮਕਦਾਰ ਹੁੰਦੇ ਹਨ, ਜੋ ਕਿ ਮੰਡੀ ਵਿੱਚ ਚੰਗੀ ਕੀਮਤ ਦਿਵਾਉਂਦੇ ਆਪਾਂ ਨੂੰ। ਇਹ ਬੀਜ ਸੁੱਕੇ ਵਿੱਚ ਵੀ ਵਧੀਆ ਨਤੀਜੇ ਦਿੰਦਾ ਹੈ, ਘੱਟ ਪਾਣੀ ਦੇ ਵਿੱਚ ਵੀ ਵਧੀਆ ਆਪਾਂ ਨੂੰ ਇਹਦੀ ਪੈਦਾਵਾਰ ਮਿਲ ਜਾਂਦੀ ਹੈ। ਅਤੇ ਇਹਦੀ ਸਭ ਨਾਲੋਂ ਵੱਡੀ ਗੱਲ ਇਹ ਆ, ਇਹ ਸਮੰਟ ਅਤੇ ਬਲਾਸਟ ਅਤੇ ਹੋਰ ਰੋਗਾਂ ਤੱਤਾਂ ਤੋਂ ਬਚਾਅ ਕਰਦਾ ਹੈ। ਸੋ ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹਨੂੰ ਬੀਜਣ ਦਾ ਸਹੀ ਸਮਾਂ ਕਿਹੜਾ ਹੈ। pioneer ਬਾਜਰੇ ਦੀ ਬਿਜਾਈ ਖਰੀਫ ਮੌਸਮ ਵਿੱਚ ਹੁੰਦੀ ਹੈ, ਜੂਨ ਤੋਂ ਜੁਲਾਈ ਤੱਕ। ਬੀਜ ਦੀ ਮਾਤਰਾ ਰੱਖੋ ਲਗਭਗ ਢਾਈ ਤੋਂ ਤਿੰਨ ਕਿਲੋ ਪ੍ਰਤੀ ਏਕੜ। ਬੀਜ ਦੀ ਗਹਿਰਾਈ ਤਿੰਨ ਤੋਂ ਚਾਰ ਸੈਂਟੀਮੀਟਰ ਹੋਵੇ ਅਤੇ ਲਾਈਨ ਤੋਂ ਲਾਈਨ ਦੀ ਦੂਰੀ ਪੰਤਾਲੀ ਤੋਂ ਸੱਠ ਸੈਂਟੀਮੀਟਰ ਅਤੇ ਪੌਦੇ ਤੋਂ ਪੌਦੇ ਦੀ ਦੂਰੀ ਲਗਭਗ ਦਸ ਤੋਂ ਬਾਰਾਂ ਸੈਂਟੀਮੀਟਰ ਰੱਖੋ। ਹੁਣ ਆਪਾਂ ਗੱਲ ਕਰਦੇ ਹਾਂ ਇਹਦੀ ਖਾਦਾਂ ਦੀ। ਖਾਦ ਲਈ ਪੰਜਾਹ ਕਿਲੋ ਡੀ ਏ ਪੀ, ਪੱਚੀ ਕਿਲੋ ਯੂਰੀਆ ਬੀਜਣ ਵੇਲੇ ਪਾਓ। ਉਸ ਤੋਂ ਬਾਅਦ ਪੱਚੀ ਕਿਲੋ ਯੂਰੀਆ ਪਹਿਲੇ ਪਾਣੀ 'ਤੇ ਪਾ ਦੇਵੋ।
ਲਗਭਗ ਇੱਕ ਪਾਣੀ ਹੀ ਦੀ ਲੋੜ ਪੈਂਦੀ ਹੈ। ਜੇ ਬਾਰਿਸ਼ ਨਾ ਹੋਵੇ ਤਾਂ ਆਪਾਂ ਨੂੰ ਇੱਕ ਪਾਣੀ ਹੋਰ ਲਗਾਉਣਾ ਪੈ ਸਕਦਾ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹ 'ਤੇ ਖਰਚਾ। ਸੋ ਆਪਾਂ ਜੇ ਗੱਲ ਕਰੀਏ ਵੀ ਇਹਦੇ 'ਤੇ ਖਰਚਾ, ਇੱਕ ਕਿੱਲੇ ਦੀ ਲਾਗਤ ਲਗਭਗ ਆਉਂਦੀ ਹੈ ਤਿੰਨ ਤੋਂ ਚਾਰ ਹਜ਼ਾਰ ਰੁਪਈਆ ਆ ਜਾਂਦੀ ਹੈ, ਪਰ ਇਹ ਆਪਾਂ ਨੂੰ ਚੰਗਾ ਮੁਨਾਫਾ ਦੇ ਜਾਂਦਾ ਹੈ। ਜੇ ਮੰਨ ਲਓ ਸਹੀ ਸਮੇਂ 'ਤੇ ਬਾਰਿਸ਼ ਹੁੰਦੀ ਰਹੇ ਅਤੇ ਸਹੀ ਆਪਾਂ ਦੇਖ ਰੇਖ ਕੀਤੀ ਹੋਵੇ ਅਤੇ ਉਸ ਹਿਸਾਬ ਨਾਲ ਆਪਾਂ ਨੂੰ ਚੰਗਾ ਮੁਨਾਫਾ ਦੇ ਜਾਂਦਾ ਹੈ। ਅਤੇ ਅੱਜ ਕੱਲ੍ਹ ਬਾਜਰੇ ਦੀ ਮੰਗ ਵੀ ਬਹੁਤ ਵੱਧ ਰਹੀ ਹੈ, ਕਿਉਂਕਿ ਸਿਹਤ ਲਈ ਕਾਫੀ ਲਾਹੇਵੰਦ ਹੈ, ਸੁਪਰ ਫੂਡ ਮੰਨਿਆ ਜਾਂਦਾ ਬਾਜਰੇ ਨੂੰ। ਅਤੇ ਹਾਂ ਦੋਸਤੋ, ਅਤੇ ਤੁਸੀਂ ਗਰਮ ਜਾਂ ਸੁੱਕੇ ਇਲਾਕੇ ਵਿੱਚ ਖੇਤੀ ਕਰਦੇ ਹੋ ਤਾਂ pioneer ਬੀਜ ਤੁਹਾਡੇ ਲਈ ਸਭ ਤੋਂ ਵਧੀਆ ਚੋਣ ਹੈ। ਬੀਜ ਹੋਰ ਵੀ ਬਹੁਤ ਕੰਪਨੀਆਂ ਬਣਾਉਂਦੀ ਹੈ, ਪਰ ਜਿਹੜੀ ਚੀਜ਼ ਆਪਾਂ ਆਪ ਤਜਰਬਾ ਕੀਤਾ, ਆਪਾਂ ਉਹੀ ਤੁਹਾਡੇ ਨਾਲ ਸਾਂਝੇ ਕਰਾਂਗੇ। ਆਪਾਂ ਕਿਸੇ ਵੀ ਅੱਜ ਤੱਕ ਕਿਸੇ ਕੰਪਨੀ ਤੋਂ ਪੈਸੇ ਦੇ ਕੇ ਐਡ ਨਹੀਂ ਲਈ ਗਈ, ਕਿਸੇ ਤੋਂ ਵੀ ਕੁਛ ਨਾ ਹੀ ਲੈਣੀ ਕਿ ਨਾ ਹੀ ਕਦੀ ਜ਼ਿੰਦਗੀ 'ਚ ਲੈਣੀ ਹੈ ਅਤੇ ਨਾ ਹੀ ਕਦੀ ਲਈ ਹੈ। ਅਤੇ ਹੁਣ ਭਰਾਵੋ ਆਪਾਂ ਗੱਲ ਕਰਦੇ ਹਾਂ ਵੀ pioneer bajra ਹਮੇਸ਼ਾ ਹੀ ਮੰਨ ਲਓ ਕਿਸਾਨਾਂ ਲਈ ਭਰੋਸੇਮੰਦ ਰਿਹਾ। ਸੋ ਕਿਸਾਨ ਭਰਾਵੋ, ਇਹ ਸੀ ਆਪਣੀ ਅੱਜ ਦੀ ਜਾਣਕਾਰੀ pioneer ਬਾਜਰੇ ਦੇ ਬਾਰੇ ਵਿੱਚ। ਸੋ ਤੁਹਾਨੂੰ ਜਾਣਕਾਰੀ ਕਿਵੇਂ ਲੱਗੀ? ਜੇ ਤੁਸੀਂ ਪਹਿਲਾਂ ਬੀਜ ਬੀਜਿਆ ਤਾਂ ਆਪਣੀ ਆਪਣੀ ਰਾਏ ਜ਼ਰੂਰ ਦਿਆ ਜੇ। ਬਹੁਤ ਬਹੁਤ ਧੰਨਵਾਦ ਜੀ।